ਤੁਹਾਡੇ ਹੀ ਆ ਜੀ
ਦੱਸੋ ਕਿਹਦੇ ਨੇ ਦੱਸੋ ਨਾ ਕਰੋ
ਸਾਡੇ ਆਪਣੇ ਹੀ ਆ ਜੀ ਦੇ ਦਿਓ 9000 ਦਾ ਫਿਰ
ਹਾਂ ਕੀ ਮੰਗਦੇ ਹੋ ਜੀ?
ਲੈ ਕਰ ਲੈ
ਗੱਲ ਕਰਕੇ ਹੋਣੀ ਨਾ ਕਹਿੰਦਾ ਕੰਮ
ਮੋੜੀ ਵਧਾਈ
ਮਾਰ ਦਿਆ ਕਰ
ਉਰੇ ਆ ਗਿਆ ਹੋ ਗਿਆ
ਇਹ ਸਭ ਨੂੰ ਪਤਾ ਹੈ
ਹਾਂਜੀ
ਕੁੱਲ ਨੂੰ ਪਤਾ ਹੈ 1 ਲੱਖ ਪੰਜ ਚ ਤਾਂ ਤੁਹਾਨੂੰ ਪੈ ਗਏ ਸਾਡੀਆਂ ਦਲਾਲੀਆਂ ਵੀ ਦੇਤੀਆਂ ਲਿਖਾਈਆਂ ਵੀ ਹੋ ਗਈਆਂ ਤੁਸੀਂ ਇਹਨਾਂ ਨੂੰ ਵੀ ਪਤਾ ਲੱਗ ਗਿਆ ਲਿਆਂ ਦਾ ਵੀ ਸਾਰੀ ਗੱਲ ਸੱਚੀ ਦੱਸਤੀ ਮੈਂ ਰਹਾ ਕਰੂੰ ਹੁਣ ਨਫਾ ਦੱਸ ਇਹਨਾਂ ਦਾ ਕੀ ਲੈਣਾ ਹੈ?
ਆਹੋ ਚਲੋ ਇਹ ਚ ਕਿਹੜਾ ਜਾਇਆ ਹੁਣ ਇੱਥੇ ਹਾਰ
ਜਾਇਜ਼ ਜੇ ਵੇਚਣੇ ਨੇ।
ਤੂੰ ਦੱਸ ਕੀ ਕਹਿਣਾ ਤੂੰ ਬੋਲ
ਹਾਂ ਸੌ-
ਨਾ ਤੂੰ ਤੇਰੀ ਚੀਜ਼ ਹੈ
ਬੋਲ
ਮੈਂ ਤਾਂ ਨਹੀਂ ਕਹਿੰਦਾ ਮੈਂ 100 ਰੁਪਿਆ ਨਾਲ ਬਾਈ ਨੂੰ ਮੁਨਾਫਾ
ਲੈ ਲਓ
ਵਧੀਆ ਹੈ
ਇੱਧਰ 100 ਉਹਨਾਂ ਦੇ 100 200 ਵਾਲੇ ਚੱਕਰ ਤਾਂ
ਚੱਲ 200 ਦੇ ਦੇ ਚੱਲ ਕੋਈ ਨਾ
ਚਲੋ
16 ਗੱਲ 3200 ਬਣ ਗਿਆ 3200 ਬਣ ਗਿਆ
ਕਾਲੇ ਬੋਲ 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 ਤੂੰ ਬੋਲ ਤੂੰ ਬੋਲ
ਨਹੀਂ ਬੋਲ
1 ਲੱਖ ਪੰਜ ਤੋਂ ਉੱਤੇ 3200 ਬਣ ਗਿਆ
ਨਹੀਂ ਨਹੀਂ ਪੜਦਾ ਆਪਾਂ ਰੱਖਿਆ ਨਹੀਂਗਾ Raju ਬਾ ਪੜਦਾ ਰੱਖਿਆ ਨਹੀਂਗਾ ਸਿੱਧਾ ਬੋਲ ਤੂੰ
ਨਹੀਂ
ਪੜਦਾ ਨਹੀਂ ਰੱਖਿਆ ਕਿਸੇ ਤੋਂ ਵੀ
ਸਿੱਧਾ ਬੋਲ
ਸਾਰਾ ਉਹ ਖਰਚਾ ਹੁਣ ਤੈਨੂੰ ਪਤਾ ਹੀ ਆ
ਖਰਚਾ ਵੀ ਦੇ ਦੇ ਸਾਰਾ ਕੁਝ ਵਿੱਚ ਹੀ ਪਾ ਕੇ ਚੱਲ ਨਾ ਇੱਥੇ ਨਫਾ ਤਾਂ ਨਹੀਂ ਦੇ ਰਹੇ ਤੈਨੂੰ ਅਸੀਂ ਦੇਣਾ ਹੀ ਨਹੀਂ ਨਫਾ
ਓਏ ਗੱਲ ਸੁਣ ਲੈ
ਹਾਂਜੀ
ਤਾਂ ਜੇ ਊਂ ਲੈ ਜਾਈਏ ਕਾਲੇ ਊਂ ਲੈ ਜਾਂਦੇ
ਇਹਨੂੰ ਨਿਮੇੜ ਦੇ ਇਹ ਕੱਚਾ ਪੀਣਾ ਹੈ।
ਸਰ
ਆ ਓ ਕਾਲੇ ਊਂ ਲੈ ਜਾਂਦੇ ਆ, ਨਫਾ ਨਹੀਂ ਦਿੰਦੇ ਤੈਨੂੰ
ਇਹ ਗਿੱਲੇ ਪੀਣੇ ਨੂੰ ਰੱਖਣਾ ਨਿਮੇੜ ਦੇ ਕਿਉਂ ਜੀ ਹਾਂ ਹਾਂ 2 ਮਿੰਟ ਖੜੋ ਬਣੇ ਬਣਾਏ
ਪੁੱਛ ਲੈ ਪੁੱਛ ਲੈ ਪੁੱਛ ਲੈ
ਸਾਰਾ ਹੀ ਪਤਾ ਹੈ ਕਿਤੇ ਜਾਣਦਾ
ਹਾਂ ਖੁਰ ਕੇ ਤੂੰ ਦੱਸ ਅਗਲੇ ਨੂੰ ਮੈਂ ਇੱਥੋਂ ਨਾ ਕਹਾ ਮੈਥੋਂ ਨਾ ਕਹੀਂ ਹਾਂ
ਹਾਂਜੀ ਦੱਸੋ ਇੱਕੋ ਹੀ ਗੱਲ ਦੱਸ ਦਿਆਂ ਨਹੀਂ ਮੈਂ ਕਹਿੰਦਾ 15000 ਰੁਪਏ ਲਓ
10 ਨਫੇ ਦਾ
ਨਹੀਂ 15000
ਆਹੋ ਇੱਕ ਪੰਜ ਤਾਂ ਤੈਨੂੰ ਪਏ ਗਏ 10
ਹਾਂਜੀ
10 ਹੋਰ 10 ਪਾ
ਨਫੇ ਦਾ
ਨਹੀਂ ਨਹੀਂ
ਲਾ ਚੱਲ 10 ਪਾ ਲਓ ਚੱਲ 10 ਪਾ ਲਓ ਕੋਈ
10 ਨਫੇ ਦਾ ਨਹੀਂ ਮਿਲਣਾ
ਨਹੀਂ ਨਹੀਂ ਮੈਂ 15000 ਰੁਪਇਆ ਕਿਹਾ ਮੈਂ ਤੁਹਾਨੂੰ
ਨਹੀਂ ਨਹੀਂ ਇਹ
ਓਏ ਆਹੋ ਵਿੱਚੇ ਨਫਾ ਵਿੱਚੇ ਸਾਰਾ ਕੁਛ ਆ ਗਿਆ ਉਹ ਇੱਕ
ਇੱਕ ਗਲਤ ਗੱਲ ਨਹੀਂ ਕਰਦੇ
ਕੱਲਾ ਕੱਲਾ
ਲੱਖ ਵੀਹ
ਮੇਰੀ ਰਾ-
ਨਫਾ ਇੱਕ 20 ਨੂੰ
ਮੰਗਦਾ
ਚਾਹ ਰੱਖ
ਮੇਰੀ ਰਕਮ ਤੋਂ ਬਾਹਰ
ਇੱਕ ਵੀਹ ਮੰਗਦਾ ਉਹ ਨਹੀਂ ਵਿਕਦੇ ਨਹੀਂ ਵਿਕਦੇ
ਚਾਹ ਰੱਖ ਲੈ ਕੱਲ ਕੋਈ ਨਹੀਂ
ਚਲੋ ਕੋਈ ਮੈਂ ਖੜੇ ਕੋਈ
ਓਏ ਫੜ ਯਾਰ ਨਹੀਂ ਵਿਕਦੇ ਉੱਥੇ
ਕਿੱਥੇ ਵੇਖਦੇ ਆ
ਨਹੀਂ ਜੀ 15 ਨਫੇ ਦਾ ਮੰਗਦਾ ਇੱਕ ਪੰਜ ਤੋਂ ਉੱਤੇ ਉੱਤੇ
ਉਹ ਮੈਨੂੰ ਪਤਾ ਲੱਗ ਗਿਆ ਸਭ ਐ ਤਾਂ ਨਹੀਂ ਗੱਲ
ਇੱਕ 20 ਕਹਿਤਾ ਟੋਟਲ ਯਾਰ
ਨਹੀਂ ਨਹੀਂ ਵਿਕਦੇ ਉੱਥੇ ਨਹੀਂ ਫਿਰ ਪਕਾਈ ਦਾ ਕੀ ਫਾਇਦਾ ਇਹਨਾਂ ਨੂੰ ਲਿਆਉਣ ਦਾ ਫਾਇਦਾ ਕੀ ਰੇ ਬੁਲਾਉਣ ਦਾ ਖੜ ਬਈ ਭੱਜਣਾ ਤੇ ਵੇਚਣੇ ਨੇ
ਮੈਂ ਵੇਖ ਗਿਆ ਵੇਚ ਵੀ ਦੇਣੇ ਚੱਲ ਗਏ ਚੱਲ ਵੀ ਜਾਣ ਘਰ ਤਾਂ ਵੀ ਕੋਈ ਚੱਕਰ ਏਦਾਂ ਨਹੀਂ ਐਡਾ ਕੋਈ ਚੱਕਰ
ਚੱਲ ਠੀਕ
ਕਰੀਏ ਜੀ ਕੁਛ
ਹਾਂ ਕੋਈ ਗੁੱਸੇ ਵਾਲਾ ਨਹੀਂ ਚੱਕਰ ਇਹ ਚ
ਕਰੋ ਕਰੋ
ਹੋ ਰਿਹਾ ਜੀ ਪਿਆਰਾ ਕਰ ਹੱਥ।
ਚਲੋ ਕਰ ਲਾ
ਲਓ ਜੀ
ਸਾਰਾ ਕੁਛ ਵਿੱਚ ਹੀ ਆ ਗਿਆ ਤੇਰਾ 1 ਲੱਖ ਅੱਠ ਹਜ਼ਾਰ ਦੇ
ਉਹ ਨਹੀਂ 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 ਉਹ ਦੋ ਤਿੰਨ ਹਜ਼ਾਰ ਰੁਪਏ ਖਾ ਉਹ ਮੇਰੀ ਗੱਲ ਤਾਂ ਸੁਣ ਲਾ
ਖਰਚ ਕਿਉਂ
ਚੱਲ ਲਾ ਕਾਲੇ ਕੋਈ ਮਾਣ ਵੀ
ਦੋ ਤਿੰਨ ਹਜ਼ਾਰ
ਬੱਤੀ
ਹੁੰਦਾ
ਦੋ ਤਿੰਨ ਹਜ਼ਾਰ ਰੁਪਏ ਖਾਤਰ ਥੋੜਾ
ਬੱਤੀ ਸੌ ਦਾ ਪਹਿਲਾਂ ਦਿੰਦਾ ਸੀਗਾ ਹੁਣ
ਓਏ ਮੈਨੂੰ ਕਿ ਚੰਬੜਦਾ ਤੂੰ ਖੜ
ਮੇਰੀ ਗੱਲ ਤਾਂ ਸੁਣ
3000
ਨਾ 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 ਖੜ ਕੀ ਗੱਲ ਮੈਂ ਸੁਣ ਲਈ ਗੱਲ ਖਾ ਜਾਣਾ ਕਹਿੰਦਾ ਇਦਾਂ ਹੀ
ਉਹ ਦੋ ਤਿੰਨ ਹਜ਼ਾਰ ਰੁਪਏ ਕੀ ਹੁੰਦਾ ਉੱਦਾਂ ਖਾ ਲੈਣਾ ਉਹ ਦੋ ਤਿੰਨ ਹਜ਼ਾਰ ਰੁਪਏ ਇੱਥੇ ਖੜੇ ਖਾ ਦੋ ਤਿੰਨ ਹਜ਼ਾਰ ਰੁਪਏ ਖਾਤਰ ਉਹ ਬਾਈ ਮੇਰੀ ਗੱਲ ਸੁਣ ਲਾ
ਕਾਲੇ ਗੱਲ ਸੁਣ ਓ ਕਾਲੇ ਉਹ ਸੋਣਾ ਇੱਕ ਕੱਟ ਬਿਮਾਰ ਆ ਤੈਨੂੰ ਵੀ ਪਤਾ ਵਾ ਤੇ ਅੱਗੇ ਬੱਕਰੀਆਂ ਨਹੀਂ ਖਰੀਦੀਆਂ ਤੇ ਤੂੰ ਕਿੰਨੀ ਕੁ ਲਿਆ ਚੱਲ ਉਹ ਤਾਂ ਫਿਰ ਵੀ
ਇਹ ਇੰਨੇ ਕੁ ਦਾ ਉੱਦਾਂ ਹੀ ਸ਼ੁਗਲ ਚ ਖਾ ਲੈਣਾ ਦੋ ਤਿੰਨ ਹਜ਼ਾਰ ਰੁਪਏ ਖਾਤਰ
ਪਹਿਲੀ ਵਾਰੀ ਆਏ ਆ।
ਉਹ ਤਾਂ ਖਾਏ ਜਾਏ ਆ।
ਵੀ ਝਗੜੀ ਜਾਣਾ ਫੇ
ਆਇਆ ਤਾਂ ਆਇਆ ਤਾਂ
ਉਸ ਮੈਂ ਵੀ ਖਾਣੇ ਨੇ ਮੈਥੋਂ
ਤੂੰ ਮੇਰੀ ਗੱਲ ਸੁਣ
ਲੱਖ ਰੁਪਇਆ ਖਾ ਜਾ
ਪਹਿਲੀ ਵਾਰੀ ਆਏ ਆ
ਐ
ਰਾਜੂ ਆਉਣਾ ਨਹੀਂਗਾ
ਦੁਕਾਨ ਜਾਣਾ ਹੀ ਆ।
ਆਇਆ ਤਾਂ ਲੱਖ ਰੁਪਇਆ ਖਾ ਜਾ
ਜਿਹੜਾ ਜਿਹੜਾ ਤੂੰ- ਜਿਹੜਾ ਤੂੰ 3000 ਪਾਣਾ ਤੂੰ ਹੀ ਦੱਸ ਵੀ 3000 ਤਾਂ ਆਪਣਾ ਹੀ ਬਣ ਗਿਆ।
ਹਾਂ
ਬਣਿਆ ਕਿ ਨਹੀਂ ਬਣਿਆ ਇਹਦਾ ਤਾਂ ਭਾਜੀ ਫਿਰ ਤੇਰਾ।
ਉਹ ਤਾਂ ਬਣ ਗਿਆ।
ਤਾਂ ਫਿਰ ਮੈਨੂੰ ਵੀ ਦੇ ਹੁਣ ਮੈਂ ਤੈਨੂੰ
ਉਹ ਬਾਈ ਨਹੀਂ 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 ਨਹੀਂ, ਇੱਕ ਮਿੰਟ ਹੋ ਜਾ ਨਾ ਉਹ ਅੱਜ 5000 ਉਹ ਅੱਡ ਪਾਇਆ ਹੋਇਆ ਤੇਰਾ ਇੱਕ ਪੰਜ ਇੱਕ ਤੇ ਸੌਦਾ ਹੋਣਾ
ਆ ਗਿਆ ਠਹਿਰ। ਮੇਰੀ ਗੱਲ ਸੁਣੋ ਤੇਰੇ ਤੇ ਗੱਲ ਠਹਿਰ ਜਾ ਮੇਰੀ ਗੱਲ ਸੁਣ। ਅਸੀਂ ਪਤਾ ਕੀ ਕਹਿੰਦੇ ਸੀ ਵੀ ਜੋ ਤੇਰਾ ਖਰਚਾ ਆਇਆ ਜੋ ਹਜ਼ਾਰ ਦੋ ਹਜ਼ਾਰ
ਖਰਚਾ ਇੱਕ
ਉਹ ਤੋਂ ਹਟ ਗਏ ਉਹ ਤੋਂ ਹਟ ਗਏ ਤੈਨੂੰ
ਇਹ ਤੈਨੂੰ ਮੇਰੀ ਗੱਲ ਸੁਣ ਅਸੀਂ ਉਹੀ ਅਸੀਂ ਗੱਲ ਕਰਦੇ ਆ ਵੀ ਤੂੰ ਜਿੰਨੇ ਤੈਨੇ ਲਿੱਤੇ ਤੈਨੇ 6 ਨੂੰ ਲਿੱਤੇ ਆ।
ਇੱਕ ਪੰਜ ਚ ਪੈ ਗਿਆ ਜੀ ਮੈਨੂੰ
ਚਲੋ ਕੁਛ ਵੀ ਆ।
ਇੱਕ ਮਿੰਟ
ਨਹੀਂ ਨਹੀਂ ਛੇ ਨੂੰ ਛੇ ਨੂੰ ਨਹੀਂ ਲੈ ਕੁਛ ਚੁੱਕਾ ਚੁੱਕਾ
ਨਾ ਵੱਧ ਪੈ ਗਏ।
ਇੱਕ ਪੰਜ ਸਾਰਾ ਕੁਛ
ਇੱਕ ਪੰਜ ਚ ਪੈ ਗਿਆ ਮੈਨੂੰ ਇਹ।
ਆ ਵਿਚਾਰਾ ਕੋ ਦੇ ਲੈ ਕੇ।
ਸਾਰਾ ਕੁਛ ਦੇ ਦੇ
ਆ ਫਿਰ ਤਿੰਨ ਹਜ਼ਾਰ ਆ ਫਿਰ ਉਹੀ ਤਾਂ ਗੱਲ ਕਰਦੇ ਆ।
ਦੇ ਲੈ ਕੇ ਗਾਂ ਬਹੁਤ ਬਹੁਤ ਠੀਕ
ਉਹੀ ਇਹਨੇ ਗੱਲ ਕਹੀ ਹੈ
ਇਹ ਲੈ ਨਿਬੜ ਗਏ ਯਾਰ ਸਾਰੀਆਂ ਗੱਲਾਂ ਛੱਡ ਇੱਕ ਦਸ ਚ ਨਿਬੜ ਗਏ ਚੱਲ ਪਾ ਗੱਡੀ ਚ ਮਾਰ ਲੈ ਰੁਪਈਏ ਦਈਏ।
ਦਸ ਦੇ ਪੂਰਾ ਕਰ ਦੇ ਬਾਹਰ ਬਾਹਰ ਕੰਮ ਖਤਮ ਕਰ ਲਿਆਓ ਜੀ, ਲਿਆਓ ਲਿਆਓ
ਮੈਂ ਬਹੁਤੇ ਗਿੱਲੇ ਪੀਲੇ ਨਹੀਂ
ਇਹ
ਲਿਆਓ ਲਿਆਓ ਕੰਮ
ਪਾਉਣੇ
ਇੱਕ ਪੰਜ ਤੋਂ 12 ਦਸ।
ਨਿਬੇੜੋ ਕੰਮ ਨਿਬੇੜੋ।
ਕਿਹੜਾ? ਨਹੀਂ ਨਹੀਂ।
ਨਾ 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 ਨਾ
ਵਿੱਚੇ ਆ ਗਿਆ ਜੀ
10 ਚ ਇਹ ਤਾਂ
ਹਾਂ ਵਿੱਚ ਹੀ
ਇੱਕ 10 ਟੋਟਲ ਦੇਣਾ ਤੈਨੂੰ ਪੰਜ ਪੰਜ ਵਾਲਾ ਨਹੀਂ
ਇਹ ਤਾਂ ਹੀ 10
ਹਾਂ ਟੋਟਲ ਦੇਣਾ ਹੈ।
ਸੌਦਾ ਕੋਈ ਉਹ ਨਹੀਂ ਆਰਾਮ ਨਾਲ
ਨਾ ਨਾ
10 ਪੰਜੇ ਰਹਿ
ਬੈਠ ਉਹ ਬਸ ਬਸ
ਨਾ ਟੋਟਲ ਦੇਣਾ ਟੋਟਲ
ਪੰਜੇ ਹੀ ਰਹਿ ਗਿਆ। ਇਹ ਤਾਂ ਪੰਜੇ ਹੀ ਰਹਿ ਗਿਆ।
ਓਏ ਬਾਟੋ ਆ ਬੜੇ ਨਾਗ ਨਹੀਂ ਹੈਗੇ ਗੱਲ
ਇੱਕ 10 ਹੋ ਗਿਆ ਆ 500 ਦੀ ਪਰਚੀ ਆ
ਹੋਰ ਕੀ ਹੋ ਗਿਆ ਹੁਣ
ਇੱਕ ਪੰਜ ਤਾਂ ਉਹੀ ਚੱਲ ਗਿਆ ਤਾਂ ਫਿਰ 5000
ਆ ਸਾਈ ਫੜਾਓ ਕੇ ਗਿਣ ਗਿਣਤੀ ਮਾਰੋ ਉਹ ਕੁਛ ਨਹੀਂ ਹੈਗਾ।
5000 ਤੈਨੂੰ ਮੰਗਿਆ ਓਏ ਛੱਡ।
ਉਹ
ਨੋਟ ਨਹੀਂ ਘੁੰਮ ਕੇ ਆ
ਓਏ
ਖੜਾ ਆਰਾਮ ਨਾਲ
ਜਾਣਾ
ਭਾਜੀ ਫਿਰ ਤਾਂ
ਭੱਜਣਾ ਆ ਪਰੇ ਹੋ ਤੂੰ ਮੈਦਾਨ ਚ ਇਹ ਲੈ ਨਿਬੜ ਗਿਆ ਹੁਣ
ਬਦਲ ਗਿਆ
ਉਹ
ਭੱਜੀ
ਮਾਰ ਦੇ ਥਾਪੀ ਇੱਕ ਵਾਰੀ।
ਬਾਰੇ ਤੇ
ਹਟ ਜਾ
ਰਹਿੰਦੇ ਰਹਿੰਦੇ ਰਹਿੰਦੇ
ਉਹ ਨਹੀਂ ਉਹ ਨਹੀਂ
ਇੱਕ 11 ਚ ਹੋ ਗਏ ਇੱਕ ਲੱਖ 11 ਚ ਜਾ ਭੱਜਣਾ ਦੇ ਰੁਪਈਏ ਕਿੱਥੇ ਭੱਜੇਗਾ ਮੈਥੋਂ
ਰਹਿੰਦੇ Raju Raju ਰਹਿੰਦੇ
ਆਲਾ ਫੜ ਸੰਜੇ ਆਲਾ
ਆ ਸਾਈ ਵੀ ਇੱਧਰ ਕਰ ਸਾਈ ਵੀ ਇੱਧਰ ਫੜਾ
ਕਮਾਲ ਕਰਦਾ ਹੈ। ਸਾਈ ਵਾਲਾ ਪਿੱਛੇ ਇਹਦਾ ਪਤਾ
ਉਹ ਬਈ ਜਾ 50000
ਆ ਬਾਲ ਗਿਣਤੀ ਇੱਧਰ ਆ ਮੁੰਡੇ
ਹੈ
ਪੂਰਾ 50 ਲੈ
ਸਾਂਭ ਕੇ ਰੱਖ ਕੋਈ ਨਹੀਂ 50000 ਤੇ ਇੱਥੇ ਹੀ ਅੱਜ
ਲੈ ਫੜ
ਮਾਲ ਆਪਣਾ ਸਾਂਭ ਲਿਓ ਜੀ
ਸਾਂਭ।
ਖਾਵਾਂਗੇ ਗੱਡੀ ਚ ਪਾ ਦਨੇ
ਆ
ਨਹੀਂ ਤੇ ਪਤਾ
ਗਿਣਤੀ ਮਾਰਾਂਗੇ ਗਿਣਤੀ
ਆ ਹੁਣ ਠੀਕ ਆ ਬਾਅਦ
ਮਾਲ ਗੱਡੀ ਲਿਆਓ ਗੱਡੀ 'ਚ ਲੋਡ ਕਰੋ
ਪਰ ਰੁਪਈਏ ਤਾਂ ਫੜੋ ਯਾਰ ਕਿਹਦੇ ਤੁਸੀਂ ਬਣਾ ਆਪ ਚਲੇ।
16 ਨਗ ਨੇ ਸਰ।
ਕਿੰਨੇ ਹੋ ਗਏ?
ਕਿਤੇ ਵੇਲ ਆਇਓ ਲਾ ਦਿਓ।
ਚਾਰ ਪੰਜ।
ਨਜ਼ਰ ਲਾਉਣੀ ਆ ਹੁਣ।